ਇਹ ਚਿੱਠੀ ਨਹੀਂ, ਚਪੇੜਾਂ ਨੇ ਚਪੇੜਾਂ, ਜਿਹੜੀਆਂ ਸਿਸਟਮ ਦੇ ਤੇ ਸੈਂਟਰ ਸਰਕਾਰ ਵਾਲੇ ਅਮਿਤ ਸ਼ਾਹ ਹੋਰਾਂ ਦੇ, ਮੋਟਾ ਭਾਈ ਦੇ ਚਪੇੜਾਂ ਵਾਂਗੂ ਵੱਜਣੀਆਂ। ਤੇ ਕਹੀਆਂ ਕਿਹਨੇ ਨੇ? ਇਹ ਸਾਡੀ ਕੌਮ ਦੇ ਜਿੰਦਾ ਸ਼ਹੀਦ ਦੀਆਂ ਗੱਲਾਂ ਨੇ। ਪਹੁੰਚਦੀਆਂ ਕਰ ਦਿਓ ਦੋਸਤੋ, ਜੇ ਸਿੱਖ ਕੌਮ ਦੀ ਹੋਂਦ ਬਚਾਉਣੀ ਲੋਚਦੇ ਹੋ, ਕਿਉਂਕਿ ਜਿਨ੍ਹਾਂ ਤੋਂ ਆਸ ਰੱਖੀ ਬੈਠੇ ਉਹਨਾਂ ਨੇ ਤਾਂ ਡੋਬ ਤੇ ਜਿਹੜਾ ਡੋਬਣਾ ਸੀ। ਤੇ ਮੈਂ ਅੱਜ ਗੱਲ ਕਰਨ ਲੱਗਿਆ ਉਸ ਜਫਰਨਾਮੇ ਦੀ ਜਿਹੜਾ ਕੱਲ੍ਹ ਹੀ ਲਿਖਿਆ ਗਿਆ, ਤੇ ਲਿਖਿਆ ਕਿਹਦੇ ਨਾਂ ਗਿਆ? ਜਿਵੇਂ ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਦੇ ਨਾਂ ਜਫਰਨਾਮਾ ਲਿਖਿਆ ਸੀ ਨਾ, ਅੰਦਰ ਹਲਾਤਾ ਸੀ, ਤਾਂ ਜੇ ਇਹਨਾਂ ਗੱਲਾਂ ਨੂੰ ਸੁਣ ਕੇ ਤੁਹਾਡਾ ਵੀ ਅੰਦਰ ਨਾ ਹੱਲਿਆ ਤਾਂ ਫਿਰ ਹੁਕਮਰਾਨ ਦਾ ਵੀ ਨਹੀਂ ਹੱਲਣਾ। ਜਫਰਨਾਮਾ ਅਮਿਤ ਸ਼ਾਹ ਦੇ ਨਾਂ ਲਿਖਿਆ ਤੇ ਸਾਡੇ ਜਿੰਦਾ ਸ਼ਹੀਦ ਰਾਜੋਆਣੇ ਨੇ ਲਿਖਿਆ। ਜੇਲ੍ਹ ਚੋਂ ਬੈਠੇ ਨੇ, ਕਿਉਂਕਿ ਜੇਲ੍ਹ ਤੋਂ ਬਾਹਰ ਵਾਲਿਆਂ ਨੂੰ ਗੱਲ ਨਹੀਂ ਇਹ ਕਰਨ ਦਿੰਦੇ। ਜੇ ਜਿਹੜੇ ਕਰਦੇ ਉਹਨਾਂ ਨੂੰ ਜੇਲ੍ਹ 'ਚ ਡੱਕ ਦਿੰਦੇ ਆ, ਤਾਂ ਫਿਰ ਜੇਲ੍ਹ ਦੇ ਵਿੱਚੋਂ, ਜਿਵੇਂ ਕਹਿੰਦੇ ਆ ਨਾ ਗੈਂਗਸਟਰ ਹੁਣ ਜੇਲ੍ਹ ਦੇ ਵਿੱਚੋਂ ਚਲਾ ਰਿਹਾ ਸਿਸਟਮ, ਤਾਂ ਜੇਲ੍ਹ ਦੇ ਵਿੱਚੋਂ ਜਿਵੇਂ ਮੁਲਕ ਚੱਲ ਰਿਹਾ, ਤਾਂ ਹੁਣ ਜੇਲ੍ਹ ਦੇ ਵਿੱਚੋਂ ਸਰਕਾਰਾਂ ਨੂੰ ਸਵਾਲ ਹੋਏ ਨੇ। ਤੇ ਸਵਾਲ ਦੋਸਤੋ ਪਹੁੰਚਦੇ ਕਰਨੇ ਸਾਨੂੰ ਪੈਣਗੇ, ਕਿਉਂਕਿ ਜੇ ਤੁਸੀਂ ਆਸ ਰੱਖੋ ਬਾਦਲ ਕਾ ਲਾਣਾ, ਐਸਜੀਪੀਸੀ ਵਾਲੇ ਇਹ ਪਹੁੰਚਦੀਆਂ ਕਰ ਦੇਣਗੇ, ਕਿਉਂਕਿ ਇਹ ਲੋਕ ਤਾਂ ਪਹਿਲੀ ਉਹਨਾਂ ਦੇ ਅੱਗੇ ਵਿਛੇ ਵੇ ਨੇ। ਤੇ ਉਹ ਲੋਕ ਸਮਝ ਕੇ ਚੁੱਕੇ ਆ ਕਿ ਜਿਹੜੇ ਸਿੱਖ ਕੌਮ ਆ ਇਹ ਸਮਝੌਤਾਵਾਦੀ ਕੌਮ ਆ। ਪਰ ਸਮਝੌਤੇ ਤੋਂ ਅੱਜ ਰਾਜੋਆਣੇ ਨੇ ਸਾਫ਼ ਮੁਨਕਰ ਹੋ ਕੇ ਜਵਾਬ ਦਿੱਤਾ ਤੇ ਅਮਿਤ ਸ਼ਾਹ ਦੇ ਮੂੰਹ ਤੇ ਇੱਕ ਚਿੱਠੀ ਦੇ ਰੂਪ 'ਚ ਇੱਕ ਚਪੇੜ ਮਾਰੀ ਆ। ਤੇ ਉਹ ਚਪੇੜ ਦੇ ਵਿੱਚ ਉਹਨੇ ਕਿਹਾ ਕੀ ਆ, ਜਿਹੜਾ ਗੌਰ ਕਰਿਓ, ਤੇ ਇਹਨਾਂ ਗੱਲਾਂ ਨਾਲ ਜੇ ਸਹਿਮਤੀ ਰੱਖਦੇ ਹੋ ਤਾਂ ਉਹਨੂੰ ਸਲਾਮ ਵੀ ਕਰਿਓ। ਤੇ ਭਾਈ ਰਾਜੋਆਣਾ ਦੀ ਜਿਹੜੀ ਕੀ ਹੈ ਜਿੰਦਾ ਸ਼ਹੀਦ ਦਾ ਦਰਜਾ ਜਿਹਨੂੰ ਅਕਾਲ ਤਖਤ ਵੱਲੋਂ ਮਿਲਿਆ ਗਿਆ, ਉਸ ਸ਼ਹੀਦ ਦੇ ਗੱਲਬਾਤ ਨੂੰ ਅੱਗੇ ਪਹੁੰਚਦੀ ਕਰਨ ਵਾਸਤੇ ਹੱਥ ਜੋੜ ਕੇ ਬੇਨਤੀ ਕਰਦੇ, ਪੋਸਟ ਸ਼ੇਅਰ ਜ਼ਰੂਰ ਕਰਿਓ ਯਾਰ, ਕਿਉਂਕਿ ਜਫਰਨਾਮੇ ਤੋਂ ਘੱਟ ਨਹੀਂ ਤੇ ਮੀਲ ਪੱਥਰ ਸਾਬਤ ਹੋਣੀ ਆ ਸਿੱਖਾਂ ਦੀ ਹੋਂਦ ਦੇ ਲਈ। ਕਿਉਂਕਿ ਅੱਜ ਜੇ ਹਕੂਮਤ ਨੂੰ ਕੋਈ ਬੰਦਾ ਚੈਲੰਜ ਕਰ ਸਕਿਆ, ਓਪਨਲੀ ਚੈਲੰਜ ਕੀਤਾ ਗਿਆ, ਤਾਂ ਉਹਦੇ ਵਿੱਚ ਭਾਈ ਰਾਜੋਆਣਾ ਜੀ ਨੇ ਕੀਤਾ। ਤੇ ਉਹਨਾਂ ਨੇ ਦੱਸਿਆ ਕਿ ਕਲਮ ਦੇ ਨਾਲ ਵੀ ਸਾਨੂੰ ਸੋਧਣਾ ਆਉਂਦਾ, ਜਿਵੇਂ ਗੁਰੂ ਸਾਹਿਬ ਨੇ ਕਲਮ ਦੇ ਨਾਲ ਔਰੰਗਜ਼ੇਬ ਹਰਾਇਆ ਸੀ, ਤਾਂ ਉਸੇ ਤਰੀਕੇ ਨਾਲ ਅੱਜ ਕਲਮ ਦੇ ਨਾਲ ਇੱਕ ਉਹ ਬੌਧਿਕਤਾ ਦਾ ਸਬੂਤ ਦਿੱਤਾ ਭਾਈ ਰਾਜੋਆਣਾ ਜੀ ਨੇ। ਮੈਂ ਕਹਿਣਾ ਕੋਈ ਗੱਲ ਬਖਸ਼ੀ ਨਹੀਂ ਯਾਰ ਸਰਕਾਰ ਦੀ। ਜਿਵੇਂ ਔਰੰਗਜ਼ੇਬ ਦੀਆਂ ਕਰਤੂਤਾਂ ਗਿਣਾਈਆਂ ਸੀ, ਅੱਜ ਕਰਤੂਤਾਂ ਗਿਣਾਉਣੀਆਂ ਨੇ ਕਿਹਦੀਆਂ? ਹੁਕਮਰਾਨਾਂ ਦੀਆਂ। ਤੇ ਗਿਣਾਉਣ ਦੀ ਸ਼ੁਰੂਆਤ ਭਾਈ ਸਾਹਿਬ ਨੇ ਕਿੱਥੋਂ ਕੀਤੀ ਆ ਦੋਸਤੋ, ਪਹਿਲਾਂ ਉੱਥੋਂ ਸ਼ੁਰੂ ਕਰਦੇ ਆ। ਤੇ ਮੈਂ ਇੱਕੋ ਤੁਹਾਨੂੰ ਗੱਲ ਕਹਿ ਦਿੰਨਾ ਤੇ ਇੱਕ ਮੰਗ ਕਰਦਾ ਸ਼ੁਰੂ ਦੇ ਵਿੱਚ, ਫਿਰ ਕਈ ਵਾਰੀ ਭੁੱਲ ਜਾਂਦਾ, ਕਿ ਸੌਦਾ ਸਾਧ ਦੀ ਜੇ ਮਾਫੀਨਾਮੇ ਦੀ ਐਡਵਰਟਾਈਜ਼ਮੈਂਟ ਐਸਜੀਪੀਸੀ ਕਰ ਸਕਦੀ ਹੈ ਨਾ, ਤਾਂ ਭਾਈ ਰਾਜੋਆਣੇ ਦਾ ਜਿਹੜਾ ਮਿਹਣਾ ਅਮਿਤ ਸ਼ਾਹ ਨੂੰ, ਜੇ ਤੁਸੀਂ ਵੀ ਉਹ ਮਿਹਣਾ ਦੇਣਾ ਚਾਹੁੰਦੇ ਹੋ ਤਾਂ ਐਸਜੀਪੀਸੀ ਤੋਂ ਮੰਗ ਕਰਿਓ ਕਿ ਇਸ ਚਿੱਠੀ ਨੂੰ ਵੱਧ ਤੋਂ ਵੱਧ ਹਰੇਕ ਅਖਬਾਰ 'ਚ ਛਪਾਉਣ। ਤੇ ਖਾਸ ਤੌਰ ਤੇ ਮੈਂ ਸਰਕਾਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਸਾਡੀ ਜਿਹੜੀ ਪੰਜਾਬ ਸਰਕਾਰ ਆ ਜਿਹੜੀ ਐਡਵਰਟਾਈਜ਼ਮੈਂਟ ਕਹਿੰਦੇ ਬਾਹਰਲੇ ਸੂਬਿਆਂ 'ਚ ਜਾ ਕੇ ਕਰਕੇ ਆਈ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਨੰਗਿਆਂ ਕਰਿਓ ਸੈਂਟਰ ਵਾਲਿਆਂ ਨੂੰ, ਜਿਨ੍ਹਾਂ ਨੂੰ ਕਿ ਜਿਨ੍ਹਾਂ ਦੇ ਮੂੰਹ ਤੇ ਚਪੇੜ ਵਾਂਗੂ ਵੱਜਣੀ ਆ। ਤੇ ਤੁਸੀਂ ਵੀ ਜੇ ਐਡਵਰਟਾਈਜ਼ਮੈਂਟ ਤੇ ਖਰਚਾ ਕਰ ਸਕਦੇ ਹੋ ਤਾਂ ਇਹ ਚਿੱਠੀ ਦੇ ਥੋੜਾ ਮੋਟਾ ਖਰਚਾ ਕਰਕੇ ਇਹਨੂੰ ਹੋਰ ਸਟੇਟਾਂ ਦੇ ਵਿੱਚ ਤੇ ਨੈਸ਼ਨਲ ਲੈਵਲ ਦੇ ਅਖਬਾਰਾਂ ਦੇ ਵਿੱਚ ਛਪਾ ਜ਼ਰੂਰ ਦਿਓ। ਸਰਕਾਰ ਤੋਂ ਵੀ ਮੰਗ ਕਰਦੇ ਆ, ਜੇ ਤੁਸੀਂ ਵੀ ਸਿੱਖਾਂ ਦੇ ਥੋੜੇ ਮੋਟੇ ਸਕੇ ਹੈਗੇ ਹੋ।
ਤੇ ਐਸਜੀਪੀਸੀ ਤੋਂ ਅਸੀਂ ਹੱਕ ਨਾਲ ਮੰਗ ਕਰਨੀ ਆ। ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰਿਓ ਤੇ ਮੰਗ ਵੀ ਕਰਿਓ। ਤੇ ਲਿਖਿਆ ਕੀ ਆ ਭਾਈ ਸਾਹਿਬ ਨੇ, ਮੈਂ ਕਹਿੰਦਾ ਰਾਜਨੀਤਿਕ ਤੇ ਇਤਿਹਾਸਕ ਜਿਹੜੀਆਂ ਮਿਸਾਲਾਂ ਦੇ ਕੇ ਉਹਨਾਂ ਨੇ ਜਿਹੜਾ ਸਬੂਤ ਦਿੱਤਾ, ਬਹੁਤ ਚਪੇੜ ਮਾਰੀ ਆ। ਸ਼ੁਰੂ ਚ ਉਹਨਾਂ ਨੇ ਗੱਲ ਕੀ ਕਹੀ ਆ? ਕਹਿੰਦੇ ਸਤਿਕਾਰਯੋਗ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਸ ਤੋਂ ਅੱਗੇ ਸਮੁੱਚੀ ਕੌਮ ਦੀ, ਸਮੁੱਚੀ ਮਨੁੱਖਤਾ ਦੀ ਭਲੇ ਦੀ ਅਰਦਾਸ ਕਰਦੇ ਹੋਏ ਉਹਨਾਂ ਨੂੰ ਸੰਬੋਧਨ ਹੋਏ ਕਹਿੰਦੇ ਆ, ਕਹਿੰਦੇ ਮੈਨੂੰ ਅਠਾਈ ਸਾਲ ਹੋ ਗਏ ਜੇਲ੍ਹ 'ਚ ਬੈਠੇ ਨੂੰ ਤੇ ਸਤਾਰਾਂ ਸਾਲ ਹੋ ਗਏ ਫਾਂਸੀ ਵਾਲੀ ਕੋਠੜੀ 'ਚ ਬੈਠੇ ਨੂੰ, ਤੁਸੀਂ ਮੈਨੂੰ ਸੰਬੋਧਨ ਹੋ ਕੇ ਕਹਿੰਦੇ ਕਿਹਾ ਕੀ? ਦੋਸਤੋ ਸਾਰੇ ਜਾਣਦੇ ਹੋ ਅਮਿਤ ਸ਼ਾਹ ਕੀ ਬੋਲਿਆ ਸੀ। ਅਮਿਤ ਸ਼ਾਹ ਕਹਿੰਦਾ ਕਿ ਜਿਹੜੇ ਬੰਦੇ ਨੂੰ ਆਪਦੇ ਕੀਤੇ ਦਾ ਪਛਤਾਵਾ ਹੈ ਉਹਨੂੰ ਮਾਫੀ ਕਾਹਦੀ? ਤਾਂ ਫਿਰ ਉਹਨੇ ਦੋਗਲਾ ਕਿਰਦਾਰ ਨੰਗਾ ਕੀਤਾ ਇਸ ਗੱਲ ਦੇ ਵਿੱਚ ਭਾਈ ਰਾਜੋਆਣਾ ਜੀ ਨੇ। ਉਹ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਕਿ ਇਹ ਗੁਨਾਹ, ਕਹਿੰਦਾ ਪਹਿਲੀ ਗੱਲ ਤਾਂ ਜਿਹੜਾ ਮੈਂ ਕੀਤਾ ਮੈਨੂੰ ਕੀਤੇ ਤੇ ਪਛਤਾਵਾ ਨਹੀਂ, ਮੈਨੂੰ ਮਾਣ ਆ, ਮੈਂ ਇਹਦੀ ਕਦੇ ਮਾਫੀ ਨਹੀਂ ਮੰਗਦਾ। ਦੂਜੀ ਗੱਲ ਕਹਿੰਦੇ ਤੁਸੀਂ ਜਿਹੜਾ ਕਾਨੂੰਨ ਅਜੇ ਮੁਲਕ 'ਚ ਬਣਿਆ ਨਹੀਂ, ਤੁਸੀਂ ਉਹ ਕਾਨੂੰਨ ਮੇਰੇ ਤੇ ਲਾਗੂ ਕਰਨਾ ਚਾਹੁੰਦੇ ਹੋ। ਕਿਉਂਕਿ ਦੋਸਤੋ ਅਸੀਂ ਸਾਰੇ ਜਾਣਦੇ ਆ ਉਹ ਕਾਨੂੰਨ ਹੁਣ ਬਣਾਇਆ ਜਿਹ 'ਚ ਮਰਸੀ ਪਟੀਸ਼ਨ ਦੇ ਵਿੱਚ ਥਰਡ ਪਾਰਟੀ, ਮੈਂ ਕਿ ਹੋਰ ਬੰਦਾ ਕਹਿੰਦੇ ਕੀ ਆ ਉਹ ਨਹੀਂ ਰਿਕੁਐਸਟ ਨਹੀਂ ਪਾ ਸਕਦਾ। ਤੇ ਐਸਜੀਪੀਸੀ ਨੇ ਰਿਕੁਐਸਟ ਪਾਈ, ਉਹ ਕਿੰਨੇ ਸਾਲ ਪਹਿਲਾਂ ਪਾਈ ਆ ਸਾਰੇ ਜਾਣਦੇ ਆ। ਕਾਨੂੰਨ ਨੇ ਹੁਣ ਬਣਾਇਆ ਕਿ ਥਰਡ ਪਾਰਟੀ ਉਹਦੇ 'ਚ ਮਰਸੀ ਪਟੀਸ਼ਨ ਨਹੀਂ ਪਾ ਸਕਦੀ। ਤੇ ਦੂਸਰਾ ਜਿਹੜੀ ਉਹਨਾਂ ਨੇ ਅਹਿਮ ਗੱਲ ਆਖੀ, ਉਹ ਕਹਿੰਦੇ ਤੁਸੀਂ ਮਾਫੀ ਮੰਗਣ ਦੀ ਗੱਲ ਕਰਦੇ ਹੋ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਦੋਸਤੋ ਅਕਾਲ ਤਖਤ ਢਾਇਆ ਜਾਂਦਾ ਤਾਂ ਕਹਿੰਦੇ ਤੁਹਾਡਾ ਜਿਹੜਾ ਅੱਜ ਸਭ ਤੋਂ ਵੱਡਾ ਆਗੂ ਆ ਮੋਦੀ, ਪ੍ਰਧਾਨ ਮੰਤਰੀ ਜਿਹੜਾ ਬਣਿਆ, ਉਹਨੇ ਕਿਹਾ ਕੀ ਸੀ? ਕਹਿੰਦਾ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਸੀਨੇ, ਮੈਂ ਕਿ ਸੀਨੇ ਦੇ ਵਿੱਚ ਖੋਭਿਆ ਹੋਇਆ ਖੰਜਰ ਆ। ਤੇ ਕਹਿੰਦੇ ਫਿਰ ਉਸੇ ਖੰਜਰ ਦਾ ਅਸੀਂ ਬਦਲਾ ਲੈਂਦੇ ਆ ਤਾਂ ਫਿਰ ਅਸੀਂ ਮਾੜੇ ਹੋ ਗਏ। ਇਹ ਗੱਲ ਤੁਹਾਨੂੰ ਸੋਚਣੀ ਪੈਣੀ ਆ ਅਮਿਤ ਸ਼ਾਹ ਜੀ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ ਖੜਨਾ ਕਿਹਦੇ ਨਾਲ ਆ? ਤੁਸੀਂ ਪੁਸ਼ਤ ਪਨਾਹੀ ਕਰਨੀ ਆ ਗੁਨਾਹ ਕਰਨ ਵਾਲੇ ਪਾਪੀਆਂ ਦੀ ਜਾਂ ਲੜਨ ਵਾਲਿਆਂ ਨੂੰ ਜਿਹੜਾ ਕੀ ਆ ਤੁਸੀਂ ਉਹਨਾਂ ਦਾ ਸਾਥ ਦੇਣਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੁਹਾਡਾ ਹੁਕਮਰਾਨ ਕੀ ਕਹਿੰਦਾ, ਤਾਂ ਤੁਸੀਂ ਸਿੱਖ ਭਾਵਨਾਵਾਂ ਦਾ ਵੀ ਮਜ਼ਾਕ ਉਡਾ ਰਹੇ ਹੋ ਤੇ ਆਪਣੇ ਆਗੂ ਦਾ ਵੀ ਇੱਕ ਢੰਗ ਨਾਲ ਤੁਸੀਂ ਨਿਰਾਦਰ ਕਰ ਰਹੇ ਹੋ। ਕਿਉਂਕਿ ਮੋਦੀ ਨੇ ਖੁਦ ਕਿਹਾ ਸੀ ਕਿ ਚੁਰਾਸੀ ਦੇ ਵਿੱਚ ਜਿਹੜਾ ਕੁਝ ਹੋਇਆ ਹੁਕਮਰਾਨਾਂ ਵੱਲੋਂ ਕੀਤਾ ਗਿਆ, ਧਾਰਮਿਕ ਜਿਹੜਾ ਸਥਾਨ ਆ ਉਹਦੀ ਰੂਹਾਨੀਅਤ ਦਾ ਕੇਂਦਰ, ਉਹਦੇ ਟੈਂਕ ਤੋਪਾਂ ਚਾੜ੍ਹ ਕੇ ਸਾਡੇ ਤੇ ਅਟੈਕ ਕੀਤਾ ਗਿਆ, ਉਹਨੂੰ ਮੋਦੀ ਨੇ ਕੰਡੈਮ ਕੀਤਾ ਸੀ। ਤੇ ਤੁਸੀਂ ਅੱਜ ਉਸੇ ਖਾਤਰ ਕਹਿੰਦੇ ਹੋ ਮਾਫੀ ਮੰਗੀ ਜਾਵੇ। ਦੋਗਲੇ ਕਿਰਦਾਰ ਨੇ ਤੁਹਾਡੇ। ਦੂਸਰੀ ਜਿਹੜੀ ਦੋਸਤੋ ਅਹਿਮ ਗੱਲ ਕੀਤੀ ਆ ਕਿ ਤੁਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਦੀ ਗੱਲ ਕਰਦੇ ਹੋ, ਮੈਂ ਤਾਂ ਕਹਿੰਦੇ ਕੀ ਆ ਮੰਨਣ ਤੇ ਨਾ ਮੰਨਣ ਦੀ ਆ, ਕਹਿੰਦੇ ਮੈਂ ਆਪਣੀ ਗੱਲ ਕਬੂਲ ਕੀਤੀ ਆ ਵੀ ਹਾਂ ਮੈਂ ਕੰਮ ਕੀਤਾ, ਮੈਨੂੰ ਕੋਈ ਪਛਤਾਵਾ ਨਹੀਂ, ਮੈਂ ਕੀਤਾ ਕਿਉਂ, ਇਹ ਕਾਰਨ ਵੀ ਦੱਸਿਆ ਉਹਨਾਂ ਨੇ। ਇਸੇ ਕਰਕੇ ਉਹ ਕਹਿੰਦੇ ਆ ਤੇ ਕਹਿੰਦੇ ਤੁਸੀਂ ਕਿਹੜੀ ਗੱਲ ਕਰਦੇ ਹੋ, ਤੇ ਤੁਸੀਂ ਬਿਲਕਿਸ ਬਾਨੋ ਦੇ ਜਿਹੜੇ ਗੁਨਾਹਗਾਰ ਨੇ, ਜਿਹੜੇ ਘਿਨਾਉਣੇ ਤੋਂ ਘਿਨਾਉਣੇ ਅਪਰਾਧ ਕਰਦੇ ਨੇ, ਕਹਿੰਦਾ ਕੀ ਉਹ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਨੇ? ਤੇ ਫਿਰ ਤਾਂ ਕਹਿੰਦੇ ਵੀ ਜਿਹੜਾ ਮਰਜ਼ੀ ਅਦਾਲਤਾਂ ਜਾ ਕੇ ਮੁਨਕਰ ਹੋ ਜੇ, ਉਦੋਂ ਬਾਅਦ ਚੰਗੇ ਵਕੀਲ ਕਰੋ, ਕੇਸ ਲੜੋ ਤੇ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਕੇ ਕਹਿੰਦੇ ਜੇਲ੍ਹ ਚੋਂ ਰਿਹਾ ਹੋ ਜਾਓ। ਤੇ ਉਹ ਇਸੇ ਕਰਕੇ ਇਹਨਾਂ ਨੂੰ ਬੋਲਿਆ, ਕਹਿੰਦੇ ਵੀ ਤੁਸੀਂ ਜਿਹੜਾ ਕਰ ਰਹੇ ਹੋ ਇਹ ਫਰੇਬ ਆ, ਇਹ ਧੋਖਾ ਜਿਹੜਾ ਤੁਸੀਂ ਕਰ ਰਹੇ ਹੋ ਲੋਕਾਂ ਦੇ ਨਾਲ। ਵੈਸੇ ਇੱਕ ਗੱਲ ਉਹਨੇ ਕਹੀ ਆ ਕਿ ਵੈਸੇ ਕਹਿੰਦੇ ਸੱਚ ਤੇ ਹੁਕਮਰਾਨਾਂ ਦਾ ਸਦੀਆਂ ਤੋਂ ਵੈਰ ਆ, ਇਹ ਅਸੀਂ ਸਾਰੇ ਜਾਣਦੇ ਆ। ਇਹ ਦਿੱਲੀ ਵਾਲਾ ਤਖਤ ਸਾਡੇ ਤਖਤ ਦੇ ਪੈਰਾਂ 'ਚ ਪਿਆ ਅੱਜ ਵੀ, ਜਿਹੜਾ ਦਿੱਲੀ ਤੋਂ ਪੱਟ ਕੇ ਲਿਆਂਦਾ ਸੀ ਸਾਡੇ ਜਰਨੈਲਾਂ ਨੇ। ਤੇ ਸਾਡੇ ਕੀ ਆ ਬਾਦਲ ਕੇ ਲਾਣੇ ਨੇ ਸਾਨੂੰ ਜਮਾਂ ਥੱਲੇ ਭੂੰਜੇ ਲਾ ਕੇ ਧਰਤਾ। ਸਾਡੇ ਤਖਤ ਕਹਿੰਦੇ ਅੱਜ ਉਹਨਾਂ ਕੰਨੀ ਝਾਕ ਰਿਹਾ, ਸਾਡੇ ਅਕਾਲ ਤਖਤ ਦਾ ਜਥੇਦਾਰ ਵੀ ਤੇ ਐਸਜੀਪੀਸੀ ਦਾ ਪ੍ਰਧਾਨ ਵੀ ਕਹਿੰਦਾ ਸਾਨੂੰ ਸਮਾਂ ਹੀ ਨਹੀਂ ਦਿੰਦੇ।
ਜਿਹੜੇ ਤਖਤ ਦੀ ਸੁਪਰੀਮ ਹੁੰਦਾ ਸੀ, ਜਿਹੜਾ ਸਾਡੇ ਵਾਸਤੇ ਅੱਜ ਵੀ ਸੁਪਰੀਮ ਆ, ਉਸ ਤਖਤ ਦੀ ਮਰਿਆਦਾ ਤੇ ਉਸ ਤਖਤ ਦੀ ਜਿਹੜੀ ਪ੍ਰਤਿਸ਼ਠਾ ਗਈ, ਉਹ ਖਤਮ ਇਹਨਾਂ ਲੋਕਾਂ ਨੇ ਕਰਤੀ। ਉਹ ਤਖਤ, ਦਿੱਲੀ ਦਾ ਤਖਤ ਅੱਜ ਵੀ ਸਾਡੇ ਦਰਬਾਰ ਸਾਹਿਬ ਦੇ ਬਾਹਰ ਕੀ ਆ, ਥੱਲੇ ਮਾ ਕੇ ਪਿਆ ਹੋਇਆ। ਤੇ ਉਹਦੇ ਵਿੱਚ ਕਹਿੰਦੇ ਹੁਣ ਜਿਹੜੀ ਇਹਨਾਂ ਨੇ ਭਾਈ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਜਿਹੜੀ ਮੈਨੂੰ ਸਜ਼ਾ ਮਿਲੀ ਆ, ਮੈਂ ਹੱਸ ਕੇ ਸਵੀਕਾਰ ਕੀਤੀ ਆ। ਇਹ ਅਪੀਲ ਜਿਹੜੀ ਕਹਿੰਦੇ ਤੁਹਾਡੇ ਕੋਲੇ ਪਈ ਆ, ਉਹਦੇ ਬਾਰੇ ਵੀ ਸਾਫ਼ ਕੀਤਾ। ਉਹ ਕਹਿੰਦੇ ਕਿ ਇਹ ਅਪੀਲ ਐਸਜੀਪੀਸੀ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖ ਕੇ ਕੀਤੀ ਸੀ, ਜਿਹਦੇ ਸਬੰਧ 'ਚ ਰਾਸ਼ਟਰਪਤੀ ਨੇ ਫੈਸਲਾ ਲਿਆ ਤੇ ਤੁਸੀਂ ਪੰਜ ਸੌ ਪੰਜਾਹ ਸਾਲੇ ਦੇ ਉੱਤੇ ਕਹਿੰਦੇ ਵੀ ਕੀ ਆ ਮਾਫੀਨਾਮਾ ਦਿੱਤਾ ਸੀ, ਖੁਦ ਦਿੱਤਾ ਸੀ ਤੁਹਾਡੀ ਸਰਕਾਰ ਨੇ, ਇਸੇ ਸਰਕਾਰ ਨੇ ਦਿੱਤਾ ਸੀ, ਬੀਜੇਪੀ ਸਰਕਾਰ ਨੇ। ਤੇ ਅੱਜ ਤੁਸੀਂ ਕੀ ਗੱਲ ਕਰਦੇ ਹੋ? ਅੱਜ ਤੁਸੀਂ ਆਪ ਹੀ ਮੁੱਕਰੀ ਜਾਂਦੇ ਹੋ। ਆਪਣੀਆਂ ਸੰਸਥਾਵਾਂ ਦਾ ਅਪਮਾਨ ਅਮਿਤ ਸ਼ਾਹ ਜੀ ਆਪ ਕੀਤਾ ਤੁਸੀਂ, ਮੈਂ ਖੜ ਕੇ ਕਿੱਥੇ, ਸੰਸਦ ਦੇ ਵਿੱਚ, ਪਾਰਲੀਮੈਂਟ 'ਚ ਖੜ ਕੇ ਤੁਸੀਂ ਅਪਮਾਨ ਕੀਤਾ। ਅੱਜ ਵੀ ਭਾਈ ਸਾਹਿਬ ਕਹਿੰਦੇ ਦਿਲਾਵਰ ਸਿੰਘ ਵਰਗੇ ਨੂੰ ਅੱਜ ਸਾਡੀ ਕੌਮ ਨੇ ਸ਼ਹੀਦ ਦਾ ਦਰਜਾ ਦਿੱਤਾ ਹੋਇਆ ਤੇ ਅਜਾਇਬ ਘਰ 'ਚ ਅੱਜ ਫੋਟੋਆਂ ਲੱਗੀਆਂ। ਉਹੀ ਦਿਲਾਵਰ ਸਿੰਘ ਜਿਹਨੇ ਬੇਅੰਤ ਸਿੰਘ ਵਰਗਿਆਂ ਨੂੰ ਸੋਧਾ ਲਾਇਆ ਸੀ, ਜਿਹੜੇ ਪੰਜ ਪਰਸੈਂਟ ਤੋਂ ਵੀ ਘੱਟ ਵੋਟਾਂ ਲੈ ਕੇ ਸਾਡੇ ਕੀ ਆ ਉੱਤੇ ਰਾਜ ਕਰਨ ਬੈਠੇ ਸੀ ਤੇ ਸਾਡਾ ਤਸ਼ੱਦਦ ਢਾਇਆ ਸੀ, ਕਿ ਉਹਨੂੰ ਮਾਰਨ ਵਾਲੇ ਅੱਜ ਵੀ ਸਾਡੇ ਕੀ ਆ ਸ਼ਹੀਦ ਕੀ ਆ ਪ੍ਰਵਾਨ ਕੀਤੇ ਗਏ ਆ। ਤੇ ਫਿਰ ਭਾਈ ਸਾਹਿਬ ਜੇ ਦਿਲਾਵਰ ਸਿੰਘ ਤੋਂ ਉਹ ਨਾ ਕਮਾ ਕੇ ਕੰਮ ਅੰਜਾਮ ਦਿੱਤਾ ਨਾ, ਤਾਂ ਅਗਲਾ ਜਿਹੜਾ ਸੀਗਾ ਉਹ ਕੀ ਆ ਭਾਈ ਰਾਜੋਆਣਾ ਸੀ। ਇਸੇ ਕਰਕੇ ਉਹਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਗਿਆ ਅਕਾਲ ਤਖਤ ਤੋਂ। ਤੇ ਅਕਾਲ ਤਖਤ ਕੋਈ ਪੁਸ਼ਤ ਪਨਾਹੀ ਨਹੀਂ ਕਰਦਾ ਤੁਹਾਡੇ ਵਾਂਗੂ, ਜਿਵੇਂ ਤੁਸੀਂ ਅੱਜ ਗੁਨਾਹਗਾਰਾਂ ਦੀ ਪੁਸ਼ਤ ਪਨਾਹੀ ਜੇਲ੍ਹ 'ਚ ਬੈਠਿਆਂ ਦੀ ਕਰਦੇ ਹੋ। ਉਸ ਤੋਂ ਅੱਗੇ ਜਿਹੜਾ ਲਾਸਟ ਦੇ ਵਿੱਚ ਦੋਸਤੋ ਭਾਈ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਪ੍ਰਧਾਨ ਮੰਤਰੀ ਨੇ ਨਾ ਇੱਕ ਗੱਲ ਕਹੀ ਆ, ਕਹਿੰਦੇ ਵੀ ਸਾਡੇ ਜਿਹੜੇ ਸਾਹਿਬਜ਼ਾਦੇ ਹੈਗੇ ਆ, ਅੱਜ ਅਸੀਂ ਕਹਿੰਦੇ ਬੜੀ ਧੂਮ-ਧਾਮ ਦੇ ਨਾਲ ਬਾਲ ਦਿਵਸ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ। ਤੇ ਇਸ ਮੌਕੇ ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਹਿਬਜ਼ਾਦਿਆਂ ਦੀਆਂ ਮਹਾਨ ਸ਼ਹਾਦਤਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਤਾਂ ਜ਼ੁਲਮ ਦੇ ਖਿਲਾਫ, ਗੁਨਾਹਗਾਰਾਂ ਦੇ ਖਿਲਾਫ ਅਤੇ ਪਾਪੀਆਂ ਦੇ ਖਿਲਾਫ ਲੜਨ ਦੀ ਪ੍ਰੇਰਨਾ ਮਿਲਦੀ ਆ, ਈਨ ਮੰਨਣ ਦੀ ਨਹੀਂ, ਨਾ ਕਿ ਪਾਪੀਆਂ ਤੋਂ ਰਹਿਮ ਮੰਗਣ ਦੀ, ਈਨ ਮੰਨਣ ਦੀ। ਤੇ ਤੁਸੀਂ ਕਹਿੰਦੇ ਮੈਨੂੰ ਸਿੱਖ ਧਰਮ ਤੇ ਹਮਲਾ ਕਰਨ ਵਾਲੇ, ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕਰਨ ਵਾਲੇ ਕਾਂਗਰਸੀ ਹੁਕਮਰਾਨਾਂ ਦੇ ਖਿਲਾਫ ਆਪਣੇ ਚੱਕੇ ਹੋਏ ਕਦਮਾਂ ਦੀ ਮਾਫੀ ਮੰਗਣ ਤੇ ਪਛਤਾਵਾ ਕਰਨ ਲਈ ਕਹਿ ਰਹੇ ਹੋ। ਦੋਗਲਾ ਕਿਰਦਾਰ ਨਾ ਰੱਖੋ। ਇਹ ਹੁਕਮਰਾਨਾਂ ਨੂੰ ਭਾਈ ਸਾਹਿਬ ਨੇ ਕਿਹਾ, ਤੇ ਜੇ ਤੁਸੀਂ ਵੀ ਕਹਿਣਾ ਚਾਹੁੰਦੇ ਹੋ ਤਾਂ ਇਹ ਗੱਲ ਨੂੰ ਅੱਗੇ ਚੱਲਦੀ ਕਰਿਓ। ਬਹੁਤ ਵੱਡੀ ਗੱਲ ਹੈ, ਮੂੰਹ ਤੇ ਚਪੇੜ ਵਾਂਗੂ ਵੱਜਣੀ ਚਾਹੀਦੀ ਹੈ ਵੀ ਇੱਕ ਪਾਸੇ ਤੁਸੀਂ ਕੀ ਆ ਉਹਨਾਂ ਯੋਧਿਆਂ ਦੀ ਗੱਲ ਕਰਦੇ ਹੋ, ਸਾਡੇ ਸੂਰਬੀਰਾਂ ਦੀ, ਸਾਡੇ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਨੇ ਈਨ ਨਹੀਂ ਮੰਨੀ, ਤੇ ਤੁਸੀਂ ਕੀ ਆ ਸ਼ਰੇਆਮ ਕੀ ਈਨ ਮੰਨਣ ਦੀ ਇਕੱਲੀ ਗੱਲ ਕਰ ਰਹੇ ਹੋ? ਇਸੇ ਕਰਕੇ ਭਾਈ ਸਾਹਿਬ ਨੇ ਕਿਹਾ ਕਿ ਜੇਕਰ ਕਾਂਗਰਸ ਦੇ ਪਾਪਾਂ ਦਾ ਹਾਰ ਆਪਦੇ ਗਲ 'ਚ ਪਵਾਉਣ ਦਾ ਇੰਨੀ ਤੁਹਾਨੂੰ ਸ਼ੌਂਕ ਚੜ੍ਹਿਆ ਨਾ, ਤਾਂ ਫਿਰ ਕਹਿੰਦੇ ਸਵਾਗਤ ਆ ਤੁਹਾਡਾ। ਅਗਲੀ ਜਿਹੜੀ ਭਾਈ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਕਿ ਹਜ਼ਾਰਾਂ ਜਿਹੜੇ ਨੌਜਵਾਨ ਨੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਨ ਵਾਲੇ, ਜਿਹੜੇ ਚਾਰ ਪ੍ਰਤੀਸ਼ਤ ਦੀ ਵੋਟ ਚਾਰ ਪ੍ਰਤੀਸ਼ਤ ਵੋਟ ਲੈ ਕੇ ਸਾਡੇ ਉੱਤੇ ਕਾਬਜ਼ ਹੋਏ ਸੀ, ਉਹਨਾਂ ਨੂੰ ਕਹਿੰਦੇ ਮਾਰਨ ਵਾਲੇ ਕਿ ਸਾਨੂੰ ਕਹਿੰਦੇ ਕੋਈ ਅਫਸੋਸ ਨਹੀਂ ਹੈ ਮਾਰਨ ਦਾ। ਕਿ ਤੁਸੀਂ ਧਰਮ ਦੀਆਂ ਗੱਲਾਂ ਕਰਦੇ ਹੋ, ਪਰ ਤੁਸੀਂ ਪੁਸ਼ਤ ਪਨਾਹੀ ਗੁਨਾਹਗਾਰਾਂ ਦੀ ਕਰਦੇ ਹੋ। ਤੁਸੀਂ ਪਾਰਲੀਮੈਂਟ 'ਚ ਖੜ ਕੇ ਔਰਤਾਂ ਦੇ ਸਨਮਾਨ ਦੀ ਗੱਲ ਕਰਦੇ ਹੋ ਤੇ ਔਰਤਾਂ ਸਾਡੀਆਂ ਜਿਹੜੀਆਂ ਅੱਜ ਬਿਲਕਦੀਆਂ ਫਿਰਦੀਆਂ ਨੇ, ਜਿਹੜੇ ਉਹਨਾਂ ਦੇ ਖਿਲਾਫ ਘਿਨਾਉਣੇ ਅਪਰਾਧ ਕਰਦੇ ਆ, ਤੁਸੀਂ ਉਹਨਾਂ ਨੂੰ ਮਾਣ ਇੱਜ਼ਤਾਂ ਦਿੰਦੇ ਹੋ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਬ੍ਰਿਜ ਭੂਸ਼ਣ ਵਰਗੇ ਦਰਿੰਦੇ, ਜਿਨ੍ਹਾਂ ਦੇ ਵਿਰੋਧ ਦੇ ਵਿੱਚ ਸਾਡੇ ਓਲੰਪਿਕ ਚੋਂ ਮੈਡਲ ਜਿੱਤਣ ਵਾਲੀਆਂ ਮਾਣ ਧੀਆਂ ਜਿਹੜੀਆਂ ਬੈਠੀਆਂ ਸੀ, ਤੇ ਤੁਹਾਡੇ ਨਾਲ ਖੜੇ ਉਹਨਾਂ ਦੇ ਬਲਾਤਕਾਰੀ ਦਿਸਦੇ ਆ, ਨਜ਼ਰ ਆਉਂਦੇ ਆ। ਬ੍ਰਿਜ ਭੂਸ਼ਣ ਵਾਲੀ ਗੱਲ ਦੇ ਵਿੱਚ ਵੀ ਜੇਲ੍ਹ ਚੋਂ ਬੈਠਾ ਸਾਡਾ ਜਰਨੈਲ ਬੋਲਿਆ।
ਅਗਲੀ ਜਿਹੜੀ ਉਹਨੇ ਜਿਹੜੀ ਗੱਲ ਕਹੀ ਆ ਦੋਸਤੋ, ਉਹਨਾਂ ਨੇ ਕਿਹਾ ਕਿ ਤੁਸੀਂ ਬਿਲਕਿਸ ਬਾਨੋ ਨਾਲ ਸਮੂਹਿਕ ਜਬਰ ਜਨਾਹ ਕਰਨ ਵਾਲੇ ਤੇ ਉਹਦੇ ਪਰਿਵਾਰ ਦੇ ਸੱਤ ਜੀਆਂ ਦਾ ਕਤਲ ਕਰਨ ਵਾਲੇ ਅਤੇ ਉਹਦੀ ਮਾਸੂਮ ਧੀ ਦਾ ਸਿਰ ਤੋਂ ਜਿਹੜਾ ਧੜ ਤੋਂ ਜਿਹੜਾ ਸਿਰ ਅੱਡ ਕਰਨ ਵਾਲੇ ਆ ਜਿਹੜੇ, ਉਹਨਾਂ ਦੀ ਤੁਸੀਂ ਕੀ ਕਰ ਰਹੇ ਹੋ? ਪੁਸ਼ਤ ਪਨਾਹੀ ਕਰ ਰਹੇ ਹੋ। ਉਹਨਾਂ ਜਿਹੜੇ ਮਾਕੇ ਜਿਨ੍ਹਾਂ ਨੇ ਉਹਨਾਂ ਦਾ ਕਤਲ ਕੀਤਾ ਸੀ ਤੇ ਛੋਟੀ ਬੱਚੀ ਦਾ ਸਿਰ ਧੜ ਤੋਂ ਅਲੱਗ ਕੀਤਾ ਸੀ, ਤੁਸੀਂ ਅੰਮ੍ਰਿਤਕਾਲ ਦੇ ਪਚੱਤਰਵੇਂ ਦਿਵਸ ਤੇ ਲੰਮੀਆਂ ਪੇਰੋਲਾਂ ਦੇਣ ਤੋਂ ਬਾਅਦ ਦੇਸ਼ ਭਗਤਾਂ ਦੀ ਤਰ੍ਹਾਂ ਸੰਸਕਾਰੀ ਬ੍ਰਾਹਮਣ ਕਹਿ ਕੇ ਉਹਨਾਂ ਨੂੰ ਚੌਦਾਂ ਸਾਲਾਂ ਬਾਅਦ ਹੀ ਰਿਹਾ ਕਰਤਾ। ਰਿਹਾ ਹੀ ਨਹੀਂ ਕੀਤਾ, ਸਗੋਂ ਆਪਣੀਆਂ ਪਾਰਟੀ ਦੀਆਂ ਸਟੇਜਾਂ ਤੇ ਬੁਲਾ ਕੇ ਸਨਮਾਨਿਤ ਵੀ ਕੀਤਾ ਤੇ ਉਹ ਵੀ ਕੀ ਆ ਉਹਨਾਂ ਨੂੰ ਜਿਨ੍ਹਾਂ ਨੇ ਪੇਰੋਲਾਂ ਤੇ ਗਿਆਂ ਨੇ ਵੀ ਫਿਰ ਬਲਾਤਕਾਰ ਦੇ ਪਰਚੇ ਦਰਜ ਹੋਏ ਸੀ ਪੇਰੋਲਾਂ ਤੇ ਗਿਆਂ ਤੇ ਜਿਨ੍ਹਾਂ ਲੋਕਾਂ ਦੇ। ਤੁਸੀਂ ਉਹਨਾਂ ਸਾਧਵੀਆਂ ਨਾਲ ਬਲਾਤਕਾਰ ਕਰਨ ਦੇ ਦੋਸ਼ੀ ਡੇਰਾ ਮੁਖੀ ਨੂੰ ਹਰ ਚੋਣਾਂ ਤੋਂ ਪਹਿਲਾਂ ਸਿਰਫ ਪੇਰੋਲਾਂ ਤੇ ਰਿਹਾ ਹੀ ਨਹੀਂ ਕੀਤਾ, ਸਗੋਂ ਤੁਹਾਡੀ ਪਾਰਟੀ ਦੇ ਆਗੂ ਉਸ ਬਲਾਤਕਾਰੀ ਨੂੰ ਸਰਕਾਰੀ ਸਮਾਗਮਾਂ ਦਾ ਮੁੱਖ ਮਹਿਮਾਨ ਵੀ ਬਣਾਉਂਦੇ ਰਹੇ ਆ ਬੀਜੇਪੀ ਵਾਲੇ। ਉਸ ਬਲਾਤਕਾਰੀ ਤੋਂ ਆਸ਼ੀਰਵਾਦ ਵੀ ਲੈਂਦੇ ਰਹਿੰਦੇ ਆ। ਤੇ ਤੁਸੀਂ ਦੂਜੇ ਪਾਸੇ ਕਹਿੰਦੇ ਮੈਂ ਅਠਾਈ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਆ ਤੇ ਸਤਾਰਾਂ ਸਾਲ ਤੋਂ ਜੇਲ੍ਹ ਦੀ ਕੋਰਟ ਮਾ ਕੇ ਕੀ ਆ ਫਾਂਸੀ ਵਾਲੀ ਕੋਠੜੀ ਦੇ ਵਿੱਚ ਬੈਠਾ ਤੁਹਾਡੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ। ਬਾਰਾਂ ਸਾਲ ਦੇ ਕਰੀਬ ਤਾਂ ਹੋ ਗਏ ਤੁਸੀਂ ਜਿਹੜੀ ਅਪੀਲ ਪੈਂਡਿੰਗ ਰੱਖੀ ਬੈਠੇ ਹੋ। ਤੇ ਤੁਸੀਂ ਬਹੁਤ ਹੀ ਚਲਾਕੀ ਨਾਲ ਸਮਝੌਤਾ ਐਕਸਪ੍ਰੈਸ ਤੇ ਬਲਾਸਟ ਕਰਨ ਵਾਲੇ ਦੋਸ਼ੀਆਂ ਨੂੰ ਅਤੇ ਗੁਜਰਾਤ ਦੰਗਿਆਂ ਦੇ ਦੋਸ਼ੀਆਂ ਨੂੰ ਵੀ ਅਦਾਲਤ ਚੋਂ ਬਰੀ ਕਰਾ ਲਿਆ। ਇਹ ਸਾਰਿਆਂ ਦੇ ਸਾਹਮਣੇ ਆ। ਤੇ ਇੱਕ ਬੜੀ ਵੱਡੀ ਗੱਲ ਜਿਹੜੀ ਭਾਈ ਸਾਹਿਬ ਨੇ ਉਹਨਾਂ ਨੂੰ ਕਹੀ ਆ, ਉਹ ਕਹਿੰਦੇ ਕੀ ਹੈ, ਕਹਿੰਦੇ ਰਾਵਣ ਨੂੰ ਬੁੱਕਲ 'ਚ ਬਿਠਾ ਕੇ ਤੁਸੀਂ ਸ਼੍ਰੀ ਰਾਮ ਦੀ ਪੂਜਾ ਨਹੀਂ ਕਰ ਸਕਦੇ। ਰਾਵਣ ਕਿਹੜੇ ਦੋਸਤੋ? ਤੁਸੀਂ ਸਾਰੇ ਸ਼ਾਇਦ ਬਿਹਤਰ ਜਾਣਦੇ ਹੋਵੋਗੇ ਕਿ ਬਨਾਰਸ ਦੇ ਵਿੱਚ ਜਿਹੜਾ ਖੁਦ ਪ੍ਰਧਾਨ ਮੰਤਰੀ ਦਾ ਹਲਕਾ ਜਿੱਥੋਂ ਜਿੱਤ ਕੇ ਆਏ ਹੋਏ ਆ ਉਹ, ਉਸ ਹਲਕੇ ਦੇ IT cell ਦੇ ਜਿਹੜੇ ਇੰਚਾਰਜ ਨੇ ਬੀਜੇਪੀ ਦੇ, ਉਸ ਹਲਕੇ ਦੇ, ਉਹਨਾਂ ਵੱਲੋਂ ਜਿਹੜੀ ਹਿੰਦੂ ਯੂਨੀਵਰਸਿਟੀ, ਵਿਸ਼ਵ ਹਿੰਦੂ ਯੂਨੀਵਰਸਿਟੀ ਦੋਸਤੋ ਹੈਗੀ ਆ, ਉਹਦੇ 'ਚ ਆਈਆਈਟੀ ਦੇ ਵਿੱਚ ਪੜ੍ਹਨ ਵਾਲੀ ਇੱਕ ਬੱਚੀ ਦੇ ਨਾਲ ਰੇਪ ਹੁੰਦਾ ਨਵੰਬਰ ਮਹੀਨੇ 'ਚ। ਕਰਦਾ ਕੌਣ ਆ? ਆਈਆਈਟੀ ਸੈੱਲ ਦੇ ਇੰਚਾਰਜ ਬੀਜੇਪੀ ਦੇ ਕੁਨਾਲ ਪਾਂਡਿਆ, ਸ਼ਾ ਕੀ ਆ ਸਕਸ਼ਮ ਪਟੇਲ ਤੇ ਅਭਿਸ਼ੇਕ ਚੌਹਾਨ, ਇਹ ਤਿੰਨੇ ਬੰਦੇ IT cell ਦੇ ਇੰਚਾਰਜ ਸੀ ਤੁਹਾਡੇ। ਤੇ ਇਹ ਬੰਦੇ ਬਲਾਤਕਾਰ ਤਾਂ ਕਰਦੇ ਹੀ ਕਰਦੇ ਆ ਦੋਸਤੋ, ਉਦੋਂ ਬਾਅਦ ਇਹ ਬੰਦੇ ਪੰਜਾਂ ਸਟੇਟਾਂ 'ਚ ਪ੍ਰਚਾਰ ਵੀ ਕਰਦੇ ਰਹਿੰਦੇ ਆ, ਕੋਈ ਹੱਥ ਨਹੀਂ ਪਾਉਂਦਾ, ਕਿਉਂਕਿ ਇਹਨਾਂ ਦੇ ਸੋਸ਼ਲ ਜਿਹੜੇ ਸਟੇਟਸ ਪਾਏ ਹੋਏ ਸੀ ਫੇਸਬੁੱਕ ਤੇ, ਉਹ ਸਾਰੇ ਕੀ ਆ ਬੀਜੇਪੀ ਦਾ ਵੱਡੇ ਤੋਂ ਵੱਡਾ ਲੀਡਰ, ਠੀਕ ਆ, ਸੁਸ਼ਮਾ ਸਵਰਾਜ ਵਰਗੀਆਂ ਸੀ ਪੁਰਾਣੀਆਂ, ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਦੇ ਜਮਾਕੇ ਜਿੰਨੇ ਵੱਡੇ ਲੀਡਰ ਆ ਸਾਰਿਆਂ ਨਾਲ ਤਸਵੀਰਾਂ ਪਾਈਆਂ ਸੀ। ਇਹਦੇ ਕਰਕੇ ਕਿਸੇ ਨੇ ਹੱਥ ਨਹੀਂ ਪਾਇਆ। ਫਿਰ ਲੋਕਾਂ ਨੂੰ ਬੋਲਣਾ ਪਿਆ, ਆਵਾਜ਼ ਬੁਲੰਦ ਕੀਤੀ ਤੇ ਫਿਰ ਇਹਨਾਂ ਲੋਕਾਂ ਦੇ ਪਰਚੇ ਕਰਕੇ ਇਹਨਾਂ ਨੂੰ ਅੰਦਰ ਪਾਇਆ ਗਿਆ। ਇਹੀ ਕੀ ਆ ਜਿਹੜੇ ਓਵਰਸੀਜ਼ ਦੇ ਵਿੱਚ ਤੁਹਾਡੇ ਬੈਠੇ ਆ ਨਾ, ਆਸਟ੍ਰੇਲੀਆ 'ਚ ਜਿਹੜਾ ਕੀ ਆ ਪ੍ਰਧਾਨ ਮੰਤਰੀ ਦੇ ਸਵਾਗਤੀ ਕਮੇਟੀ ਦਾ ਇੰਚਾਰਜ ਸੀ, ਉਹਤੇ ਵੀ ਉਨਤਾਲੀ ਲੇਡੀਜ਼ ਨਾਲ ਬਲਾਤਕਾਰ ਕਰਨ ਦਾ ਦੋਸ਼ ਸਾਬਤ ਹੋ ਗਿਆ ਤੇ ਉਹ ਬੰਦੇ ਨੂੰ ਸਜ਼ਾ ਬੋਲੀ ਆ ਬਾਹਰ। ਇਹ ਲੋਕ ਕੀ ਆ ਤੇ ਤੁਸੀਂ ਔਰਤਾਂ ਦੇ ਸਨਮਾਨ ਦੀ ਗੱਲ ਕਰਦੇ ਹੋ। ਇਹ ਗੱਲ ਭਾਈ ਰਾਜੋਆਣਾ ਨੇ ਕਹੀ ਆ ਜਿਹੜੀ ਸਾਡੇ 'ਚ ਕਿਸੇ 'ਚ ਕਹਿਣ ਦਾ ਮਾਦਾ ਨਹੀਂ ਸੀ। ਉਹਨਾਂ ਦੀਆਂ ਕਈਆਂ ਗੱਲਾਂ ਨੂੰ ਦੋਸਤੋ ਸਿਰਫ ਸਾਂਝਾ ਕਰਨਾ, ਸਾਂਝਾ ਤਾਂ ਕਰ ਸਕਦੇ ਹੋ ਜਾਂ ਅਜੇ ਵੀ ਡਰ ਲੱਗਦਾ। ਤੇ ਭਾਈ ਸਾਹਿਬ ਨੇ ਅਖੀਰ ਦੇ ਵਿੱਚ ਦੋਸਤੋ ਜਿਹੜੀ ਗੱਲ ਕੀਤੀ ਆ, ਕਿ ਤੁਹਾਡੇ ਕੋਲੋਂ ਪਿਛਲੇ ਬਾਰਾਂ ਸਾਲਾਂ ਤੋਂ ਵਿਚਾਰ ਵਿਚਾਰ ਅਧੀਨ ਜਿਹੜੀ ਅਪੀਲ ਪਈ ਆ, ਸਮੁੱਚੀਆਂ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਮਾ ਕੇ ਜਿਹੜੇ ਜਥੇਦਾਰ ਨੇ ਮੈਂ ਕਿ ਹੈਗੇ ਆ, ਉਹਨਾਂ ਨੇ ਵੀ ਤੁਹਾਡੇ ਅੱਗੇ ਅਪੀਲ ਕੀਤੀ ਆ। ਵੈਸੇ ਉਹ ਕਰਨੀ ਬਣਦੀ ਨਹੀਂ ਸੀ ਉਹਨਾਂ ਦੀ, ਪਰ ਤੁਸੀਂ ਉਹਨਾਂ ਦੀ ਆਵਾਜ਼ ਵੀ ਨਹੀਂ ਸੁਣ ਰਹੇ। ਤੁਹਾਡਾ ਹੱਕ ਬਣਦਾ ਕਿ ਉਹਨਾਂ ਤੇ ਕਾਰਵਾਈ ਕਰੋ। ਤੇ ਇੱਕ ਗੱਲ ਜ਼ਰੂਰ ਕਹਿੰਦੇ ਮੈਂ ਕਹਿਣੀ ਚਾਹਣਾ, ਜਿਹੜੀ ਕਹੀ ਆ ਵੀ ਰਾਵਣਾ ਨੂੰ ਗੋਦੀ 'ਚ ਬਿਠਾ ਕੇ ਸ਼੍ਰੀ ਰਾਮ ਜੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ, ਤੇ ਅਜਿਹਾ ਕਰਨਾ ਵੀ ਤਾਂ ਪਾਪ ਹੀ ਆ। ਤੁਸੀਂ ਦੇਸ਼ ਨੂੰ ਕਿਹੜੇ ਸੰਸਕਾਰ ਦੇਣਾ ਚਾਹੁੰਦੇ ਹੋ, ਤੁਹਾਡੇ ਕਰਮਾਂ ਤੇ ਨਿਰਭਰ ਕਰਦਾ। ਤੁਹਾਡੇ ਫੈਸਲੇ ਦੇ ਇੰਤਜ਼ਾਰ ਵਿੱਚ ਬਲਵੰਤ ਸਿੰਘ ਰਾਜੋਆਣਾ, ਫਾਂਸੀ ਕੋਠੀ ਨੰਬਰ ਸੋਲਾਂ, ਕੇਂਦਰੀ ਜੇਲ੍ਹ ਪਟਿਆਲਾ, ਪੰਜਾਬ। ਇਹ ਸਾਡੇ ਜਰਨੈਲ ਦੀ ਚਿੱਠੀ ਆ, ਜਫਰਨਾਮਾ ਦੋਸਤੋ, ਇਹ ਜਫਰਨਾਮਾ ਜਿਹੜਾ ਕਿ ਅੱਜ ਜਫਰ ਜਾਲਿਆ ਜਾ ਰਿਹਾ, ਇਹਦੇ ਖਿਲਾਫ ਕੀ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਆਹ ਕੁਝ ਕਰ ਰਹੇ ਹੋ, ਜਿਵੇਂ ਔਰੰਗਜ਼ੇਬ ਨੂੰ ਲਿਖਿਆ ਸੀ, ਕੋਈ ਘੱਟ ਨਹੀਂ। ਇਹ ਲਿਖਣਾ ਬਣਦਾ ਸੀ ਅਕਾਲ ਤਖਤ ਦੇ ਜਥੇਦਾਰ ਦਾ, ਪਰ ਅਕਾਲ ਤਖਤ ਦਾ ਜਥੇਦਾਰ ਇਹ ਕਰ ਨਹੀਂ ਸਕਦਾ, ਨਾ ਹੀ ਅਕਾਲੀ ਕਰ ਸਕਦੇ ਆ, ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਸੀ ਕਿਸੇ ਸਮੇਂ, ਪਰ ਅੱਜ ਕੀ ਆ, ਬਾਦਲ ਕੇ ਕਾਬਜ ਹੋਣ ਕਰਕੇ ਉਹ ਵੀ ਬੋਲਣ ਕੰਨਿਓ ਰਹਿ ਗਈ। ਜਿਵੇਂ ਕਹਿੰਦੇ ਨਾ, ਸਮਾਨ ਨੂੰ ਟਾਕੀ ਜਦੋਂ ਲਾਉਣ ਦੀ ਕੋਸ਼ਿਸ਼ ਕਰਦੇ ਆ ਇਹ ਬਾਦਲ ਕੇ, ਜਿਵੇਂ ਆਪਾਂ ਤਾਹਾਂ ਹੱਥ ਚੱਕਦੇ ਆ ਨਾ, ਟਾਕੀ ਲਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਪਿੱਛੋਂ ਤੇੜ ਨੰਗੀ ਹੋ ਜਾਂਦੀ ਆ। ਬਾਦਲ ਕਾ ਉਹ ਹਾਲ ਹੋਇਆ ਪਿਆ। ਇਹਨਾਂ ਤੋਂ ਕੋਈ ਆਸ ਨਹੀਂ, ਪਰ ਅਸੀਂ ਐਸਜੀਪੀਸੀ ਤੋਂ ਮੰਗ ਕਰਦੇ ਆ, ਜੇ ਸੌਦਾ ਸਾਹਿਬ ਦੀ ਮਾਫੀ ਦੀ ਜਿਹੜੀ ਚਿੱਠੀ ਆ ਉਹ ਪ੍ਰਚਾਰੀ ਜਾ ਸਕਦੀ ਆ, ਤਾਂ ਸਾਡੇ ਕੌਮ ਦੇ ਜਿੰਦਾ ਸ਼ਹੀਦ ਦੀ ਜਿਹੜੀ ਲਿਖੀ ਚਿੱਠੀ ਆ ਉਹਦੀ ਮੰਗ ਜੇ ਕਰਨਾ ਚਾਹੁੰਦੇ ਹੋ ਤਾਂ ਇਸ ਪੋਸਟ ਨੂੰ ਸਾਂਝਾ ਕਰਿਓ ਤੇ ਕਮੈਂਟ ਕਰਿਓ ਕਿ ਹਰ ਇੱਕ ਅਖਬਾਰ ਦੇ ਵਿੱਚ ਛਪਣੀ ਚਾਹੀਦੀ ਆ, ਇਕੱਲੇ ਪੰਜਾਬੀ ਦੇ ਨਹੀਂ, ਮੈਂ ਕਹਿਣਾ ਕਿਸੇ ਵੀ ਭਾਸ਼ਾ ਦੇ, ਜਿਨ੍ਹਾਂ ਨੂੰ ਇਹ ਮੋਟਾ ਭਾਈ ਪੜ੍ਹਦਾ, ਅਮਿਤ ਸ਼ਾਹ ਪੜ੍ਹਦਾ, ਉਸ ਅਖਬਾਰਾਂ ਦੇ ਵਿੱਚ ਇਹ ਛਪਣੀ ਚਾਹੀਦੀ ਆ। ਇਹਨੂੰ ਛਪਾਉਣ ਦੀ ਅਸੀਂ ਮੰਗ ਕਰਦੇ ਆ। ਬਾਕੀ ਡਰੋ ਨਾ, ਮੋਦੀ ਕੋਈ ਸੁਖਬੀਰ ਬਾਦਲ ਨੂੰ ਖਾਂਦਾ ਨਹੀਂ, ਪਰ ਇਹ ਕੁਝ ਕਰ ਨਹੀਂ ਸਕਦੇ ਦੋਸਤੋ, ਕਿਉਂਕਿ ਇਹਦਾ ਸਮਝੌਤਾ ਕਰਨਾ ਭਾਲਦੇ ਸੀ, ਪਰ ਉਸ ਬੰਦੇ ਨੇ ਇਹਨਾਂ ਦੇ ਮੂੰਹ ਕੰਨੀ ਦੇਖਿਆ ਇਕੱਤੀ ਤਰੀਕ ਤੱਕ, ਉਹਨਾਂ ਨੇ ਦੇਖ ਲਿਆ ਕਿ ਇਹਨਾਂ ਦੇ ਤਿਲਾਂ 'ਚ ਦਮ ਹੈ ਨਹੀਂ, ਇਹਨਾਂ ਨੇ ਕਰਨਾ ਕੁਝ ਨਹੀਂ। ਇਸੇ ਕਰਕੇ ਦੋਸਤੋ ਅੱਜ ਭਾਈ ਸਾਹਿਬ ਨੂੰ ਖੁਦ ਸਾਹਮਣੇ ਆਉਣਾ ਪਿਆ ਤੇ ਸਾਹਮਣੇ ਆ ਕੇ ਭਾਈ ਸਾਹਿਬ ਨੇ ਜਿਹੜੀ ਗੱਲ ਕੀਤੀ ਆ, ਤੁਸੀਂ ਵੀ ਜੇ ਇਸ ਗੱਲ ਦੇ ਨਾਲ ਸਹਿਮਤ ਹੈਗੇ ਹੋ ਤਾਂ ਵੱਧ ਤੋਂ ਵੱਧ ਇਹਨੂੰ ਸਾਂਝਾ ਕਰੋ। ਜਿਹੜਾ ਧੋਬੀ ਪਟਕਾ ਮਾਰਿਆ ਸਾਡੇ ਜਰਨੈਲ ਨੇ, ਉਸ ਤੇ ਦੋਸਤੋ ਤੁਸੀਂ ਸਾਥ ਦੇਣਾ, ਸਿਰਫ ਸ਼ੇਅਰ ਕਰਕੇ ਇਸ ਇਹਨਾਂ ਗੱਲਾਂ ਨੂੰ, ਚਿੱਠੀ ਨੂੰ ਪੜ੍ਹੋ, ਚਿੱਠੀ ਨੂੰ ਜਾਣੋ। ਤੇ ਜਿਹੜੇ ਭਰਾ ਮੈਂ ਕਿ ਆਉਣ ਵਾਲੇ ਸਮੇਂ 'ਚ ਕੀ ਮੈਂ ਇਹੀ ਬੇਨਤੀ ਕਰਦਾ ਕਿ ਹੁਣ ਜੇਲ੍ਹ ਦੇ ਵਿੱਚੋਂ ਮੈਂ ਕਹਿਣਾ ਉਹ ਜਰਨੈਲ ਇਹਨਾਂ ਨੂੰ ਸਵਾਲ ਕਰਨਗੇ, ਕਿਉਂਕਿ ਸਾਡੇ 'ਚ ਬਾਹਰ ਬੈਠਿਆਂ 'ਚ ਤਾਂ ਕੀ ਆ, ਦਮ ਹੈ ਨਹੀਂ। ਜਿਹੜੇ ਬੈਠੇ ਆ ਉਹ ਸਾਰੇ ਅਸੀਂ ਜਾਣਦੇ ਆ। ਬਾਕੀ ਅਗਲਿਆਂ ਨੇ ਡਰਾ ਰੱਖਿਆ ਵੀ ਜੇ ਕੋਈ ਬੋਲੂਗਾ ਤਾਂ ਜੇਲ੍ਹ 'ਚ ਬੰਦ ਕਰਾਂਗੇ, ਪਰ ਜਿਹੜਾ ਪਹਿਲਾਂ ਹੀ ਕਫਨ ਸਿਰ ਤੇ ਬੰਨੀ ਜੇਲ੍ਹ 'ਚ ਬੈਠਾ ਉਹਦਾ ਕੀ ਕਰ ਲਓਗੇ? ਅਸੀਂ ਤਾਂ ਸਿਰਫ ਉਹਦੀ ਗੱਲ ਨੂੰ ਸਾਂਝਾ ਕਰਨਾ। ਤੋਰ ਦਿਓ ਗੱਲ ਨੂੰ ਅੱਗੇ ਦੋਸਤੋ, ਵੱਧ ਤੋਂ ਵੱਧ ਸਾਂਝਾ ਕਰਿਓ। ਤੇ ਐਸਜੀਪੀਸੀ ਜਿਹੜੀ ਗੋਂਗਲੂਆਂ ਤੋਂ ਮਿੱਟੀ ਝਾੜਦੀ ਸੀ, ਉਹ ਤੋਂ ਵਿਸ਼ਵਾਸ ਜੇ ਤੁਹਾਡਾ ਉੱਠ ਗਿਆ, ਉਹਨਾਂ ਨੂੰ ਲਾਹਨਤਾਂ ਵੀ ਪਾਇਓ ਤੇ ਉਹਨਾਂ ਤੋਂ ਮੰਗ ਕਰਿਓ। ਇਹੀ ਬੇਨਤੀ ਕਰਦਾ, ਇੰਨੀਆਂ ਕੁ ਬੇਨਤੀਆਂ ਕਰਦਾ, ਜਿਹੜਾ ਸ਼ੀਸ਼ਾ ਦਿਖਾਇਆ ਤੇ ਕਲਮ ਦਾ ਜਿਹੜਾ ਵਾਰ ਕੀਤਾ, ਕਲਮ ਨਾਲ ਸੋਧਾ ਲਾਇਆ ਹੁਕਮਰਾਨਾਂ ਨੂੰ, ਉਸ ਦੇ ਵਿੱਚ ਦੋਸਤੋ ਉਸ ਕਲਮ ਨੂੰ ਅੱਗੇ ਵਾਹਿਓ ਜ਼ਰੂਰ।